ਹਰ ਵਾਰ ਵਾਂਗ ਇਸ ਵਾਰ ਵੀ vaisakhi ਮੌਕੇ ਤਖ਼ਤ ਸ੍ਰੀ damdama sahib ਦਾ ਜਾਹੋ ਜਲਾਲ ਵੇਖਣ ਵਾਲਾ ਹੈ। vaisakhi ਮੇਲੇ ਦੇ ਦੂਜੇ ਦਿਨ ਸਿੱਖ ਕੌਮ ਦੀ ਸਿਰਮੌਰ ਸੰਸਥਾ budha dal ਵੱਲੋਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਰਖਵਾ ਦਿੱਤੇ ਗਏ ਨੇ ਤੇ ਨਾਲ ਹੀ ਧਾਰਮਿਕ Deewan ਵੀ ਸਜਾਏ ਜਾ ਰਹੇ ਨੇ। ਇਸ ਤੋਂ ਇਲਾਵਾ budha dal ਦੇ ਇਤਿਹਾਸ ਤੇ ਚਾਨਣ ਪਾਉਂਦੀ ਤਸਵੀਰਾਂ ਦੀ ਪ੍ਰਦਰਸ਼ਨੀ ਸੰਗਤਾਂ ਲਈ ਖਾਸ ਖਿੱਚ ਦਾ ਕੇਂਦਰ ਬਣੀ ਹੋਈ ਹੈ।
ਅੱਜ ਵੀ ਦਸਮ ਗ੍ਰੰਥ ਦੇ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕੀਤੇ ਗਏ ਨੇ। 14 ਤਰੀਕ ਨੂੰ ਮਹੱਲੇ ਦੇ ਜਿਹੜੇ ਪਾਠਾਂ ਦੇ ਭੋਗ ਪਾਏ ਜਾਣੇ ਨੇ ਤੇ ਜਿਹੜਾ 14 ਤਰੀਕ ਨੂੰ ਪੂਰੇ 1 ਵਜੇ ਜਿਹੜਾ ਗੁਰਦੁਆਰਾ ਬੇਰ ਸਾਹਿਬ ਛਾਉਣੀ Nihang ਸਿੰਘਾਂ budha dal ਤੋਂ ਇਹ ਜਿਹੜਾ ਖਾਲਸਾਈ Mohalla ਹੈ, ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਸਮੁੱਚੀਆਂ Nihang ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਮਹਾਨ ਖਾਲਸਾ ਜਿਹੜਾ Mohalla ਖੇਡਿਆ ਜਾਵੇਗਾ ਤੇ vaisakhi ਤੇ ਜਿਹੜਾ ਮਾਲਵਾ ਗੱਤਕਾ ਕੱਪ ਕਰਵਾਇਆ ਜਾਂਦਾ, ਉਹ ਕੱਲ੍ਹ ਨੂੰ ਜਿਹੜੇ ਮਾਲਵਾ ਗੱਤਕਾ ਕੱਪ ਵੀ ਹੋਣਾ।
14 ਅਪ੍ਰੈਲ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਕੱਢੇ ਜਾਣ ਵਾਲੇ ਮੁਹੱਲੇ ਦੀਆਂ Nihang ਸਿੰਘਾਂ ਵੱਲੋਂ ਤਿਆਰੀਆਂ ਵੀ ਆਰੰਭ ਕਰ ਦਿੱਤੀਆਂ ਗਈਆਂ ਨੇ। ਤਲਵੰਡੀ ਸਾਬੋ ਤੋਂ ਮਨੀਸ਼ ਗਰਗ, Jagbani ਟੀਵੀ।